ਲਓ ਜੀ ਸੰਗਤ ਜੀ, ਪਹੁੰਚ ਚੁੱਕੇ ਆ। ਸਾਹਮਣੇ ਦੇਖੋ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ। ਤੇ ਕੀ ਹੈ ਇੱਥੋਂ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ। ਇਹ ਸਾਹਮਣੇ ਡਿਉਢੀ ਗੇਟ ਆ ਤੇ ਅੰਦਰ ਜਾ ਕੇ ਇਤਿਹਾਸ ਵੀ ਜਾਣਦੇ ਆ ਤੇ ਤੁਹਾਨੂੰ ਵੀ ਜੋ ਇਤਿਹਾਸ ਦਾ ਦੇਖਾਂਗੇ, ਉਹ ਤੁਹਾਨੂੰ ਵੀ ਇਤਿਹਾਸ ਦੱਸ ਦਾਂਗੇ ਇਸ ਗੁਰਦੁਆਰਾ ਸਾਹਿਬ ਜੀ ਦਾ। ਤੇ ਇਹ ਆ ਜੀ ਬਾਬਾ ਦੀਪ ਸਿੰਘ ਜੀ ਦਾ ਸਥਾਨ। ਤੇ ਚੱਲਦੇ ਆ ਹੁਣ ਅੰਦਰ ਤੇ ਮੱਥਾ ਟੇਕਦੇ ਆ, ਨਾਲ ਇਤਿਹਾਸ ਦੱਸਦੇ ਆ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸ਼੍ਰੀ amritsar ਸਾਹਿਬ ਦੀ ਧਰਤੀ ਤੋਂ। ਪਿਛਲੇ ਦਿਨੀ ਤੁਸੀਂ ਦੇਖ ਰਹੇ ਹੋ, ਬਾਬਾ ਬਕਾਲਾ ਸਾਹਿਬ ਤੋਂ ਸਟਾਰਟਿੰਗ ਹੋਏ ਸੀਗੇ ਤੇ ਸਾਰੇ ਗੁਰਦੁਆਰਾ ਸਾਹਿਬ ਸੀਰੀਜ਼ ਤੁਸੀਂ ਦੇਖੀ ਹੈ। ਜਿਨ੍ਹਾਂ ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਸੁਲਤਾਨਪੁਰ ਲੋਧੀ, ਰਬਾਬਸਰ ਸਾਹਿਬ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਬਾਬਾ ਬੁੱਢਾ ਸਾਹਿਬ ਜੀ, ਸੁਰ ਸਿੰਘ ਝਬਾਲ, ਬਾਬਾ ਬਿਧੀ ਚੰਦ ਜੀ ਦਾ ਸਥਾਨ ਤੇ ਇਸ ਤੋਂ ਬਾਅਦ ਝੂਲਣੇ ਮਹਿਲ। ਤੇ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਅਦੁੱਤੀ ਸ਼ਹਾਦਤ, ਉਹਨਾਂ ਨੂੰ ਪ੍ਰਣਾਮ, ਉਹਨਾਂ ਦੇ ਸਥਾਨਾਂ ਤੇ ਆਏ ਹਾਂ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਤੋਂ ਅਲੱਗ ਹੋਇਆ ਸੀਗਾ। ਗੁਰਦੁਆਰਾ ਸਾਹਿਬ ਸ਼੍ਰੀ ਟਾਹਲਾ ਸਾਹਿਬ, ਜੋ amritsar ਤੋਂ ਤਕਰੀਬਨ amritsar ਦੇ ਨੇੜੇ ਹੀ ਆ ਤੇ ਪਿੰਡ ਚੱਬਾ ਇਹਦੇ ਵਿੱਚ ਪੈਂਦਾ। ਤੇ ਅੱਜ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਇਤਿਹਾਸ ਦੱਸਦੇ ਆ। ਜੁੜੇ ਰਹੋ ਐਂਡ ਤੱਕ, ਲਾਈਕ ਸ਼ੇਅਰ ਕਮੈਂਟ ਵੱਧ ਤੋਂ ਵੱਧ ਕਰਿਓ। ਧੰਨਵਾਦ ਜੀ। ਸੰਗਤ ਜੀ, ਇਹ ਵੀ ਵੇਖੋ ਬੂਟੇ ਕਿੱਡੇ ਸੋਹਣੇ ਆ ਸ਼ਿੰਗਾਰ ਵਾਲੇ। ਤੇ ਪਹੁੰਚ ਚੁੱਕੇ ਹਾਂ ਅਸੀਂ ਗੁਰਦੁਆਰਾ ਸਾਹਿਬ। ਇਹ ਵੀ ਚੌਂਕ ਨਵਾਂ ਬਣ ਰਿਹਾ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਬਿਲਕੁਲ ਸਾਹਮਣੇ। ਤੇ ਨਵੀਂ ਇਮਾਰਤਾਂ ਦੀ ਜਿਹੜੀ ਆ ਉਸਾਰੀ ਦਾ ਕੰਮ ਜਿਹੜਾ ਉਹ ਲਗਾਤਾਰ ਜਾਰੀ ਹੈ, ਨਿਰੰਤਰ ਜਾਰੀ ਚੱਲ ਰਿਹਾ ਵਾ। ਤੇ ਸਾਹਮਣੇ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਸ਼੍ਰੀ ਟਾਹਲਾ ਸਾਹਿਬ। ਹੁਣ ਮੈਂ ਨਾਲੋਂ ਨਾਲ ਇਤਿਹਾਸ ਦੀ ਸਾਂਝ ਪਹਿਲੇ ਤੁਹਾਨੂੰ ਪਾ ਦਾਂਗਾ, ਨਾਲ ਮੱਥਾ ਟੇਕਾਂਗੇ ਅੰਦਰ ਜਾ ਕੇ ਤੇ ਨਾਲ ਹੀ ਮੈਂ ਤੁਹਾਨੂੰ ਇਤਿਹਾਸ ਦੱਸ ਦਾਂਗਾ। ਇਹ ਆ ਜੀ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇਹ ਆ ਜੀ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਲਓ ਜੀ ਸੰਗਤ ਜੀ, ਹੁਣ ਮੈਂ ਤੁਹਾਨੂੰ ਗੁਰਦੁਆਰਾ ਧੰਨ ਧੰਨ ਸ੍ਰੀ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਦੇ ਟਾਹਲਾ ਸਾਹਿਬ ਜੀ ਦਾ ਇਤਿਹਾਸ ਦੱਸਦਾ ਤੁਹਾਨੂੰ। ਇਹ ਅੰਮ੍ਰਿਤਸਰ ਦੀ ਧਰਤੀ ਨੂੰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੋਣ ਦਾ ਮਾਣ ਹਾਸਲ ਹੈ ਤੇ ਇਸ ਧਰਤੀ ਤੇ ਕਈ ਇਤਿਹਾਸਕ ਜਗ੍ਹਾ ਹੋਈਆਂ, ਜਿਨ੍ਹਾਂ ਵਿੱਚੋਂ ਲੜਨ ਵਾਲੀਆਂ ਕਈ ਮਹਾਨ ਸ਼ਖਸੀਅਤਾਂ ਨੇ, ਜਿਨ੍ਹਾਂ ਨੇ ਦੁਨੀਆ ਦੇ ਇਤਿਹਾਸ ਵਿੱਚ ਆਪਣੀਆਂ ਵਿਲੱਖਣ ਕੁਰਬਾਨੀਆਂ ਕਰਕੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਆਪਣੇ ਨਾਂ ਦਰਜ ਕਰਵਾ ਕੇ ਆਪ ਸਦਾ ਲਈ ਅਮਰ ਹੋ ਗਏ। ਇਸ ਲੜੀ ਵਿੱਚ ਅਜਿਹੇ ਹੀ ਇੱਕ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਨੂੰ ਸਾਂਭਣ ਦਾ ਮਾਣ ਹਾਸਲ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਜੋ ਅੰਮ੍ਰਿਤਸਰ ਤਰਨਤਾਰਨ ਰੋਡ ਤੇ ਪਿੰਡ ਚੱਬਾ ਵਿੱਚ ਪੈਂਦਾ ਹੈ। ਇਸ ਸਥਾਨ ਤੇ ਸਿੱਖ ਇਤਿਹਾਸ ਦੀ ਅਹਿਮ ਜੰਗ 1757 ਈਸਵੀ ਵਿੱਚ ਮੁਗਲ ਫੌਜਾਂ ਕੋਲੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਦੀ ਖਾਤਰ ਬਾਬਾ ਦੀਪ ਸਿੰਘ ਤੇ ਸਿੰਘਾਂ ਤੇ ਮੁਗਲ ਹਕੂਮਤ ਦੇ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਦੇ ਜਰਨੈਲ ਜਹਾਨ ਖਾਨ ਦੀਆਂ ਹਜ਼ਾਰਾਂ ਫੌਜਾਂ ਦਰਮਿਆਨ ਹੋਈ, ਜਿਸ ਵਿੱਚ ਬਾਬਾ ਦੀਪ ਸਿੰਘ ਜੀ ਦਾ ਸਾਂਝੇ ਵਾਰ ਦੌਰਾਨ ਇਸ ਜਗ੍ਹਾ ਤੇ ਸੀਸ ਧੜ ਤੋਂ ਅਲੱਗ ਹੋ ਗਿਆ ਸੀ। ਪਰ ਬਾਬਾ ਦੀਪ ਸਿੰਘ ਜੀ ਚਮਤਕਾਰੀ ਹੌਸਲਾ ਕਰਦਿਆਂ ਸੀਸ ਤਲੀ ਤੇ ਰੱਖ ਕੇ ਮੁਗਲ ਫੌਜਾਂ ਨਾਲ ਜੰਗ ਜਾਰੀ ਰੱਖੀ। ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਨੂੰ ਹਮੇਸ਼ਾ ਤਾਜ਼ਾ ਰੱਖਣ ਲਈ ਇੱਥੇ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਸੁਸ਼ੋਭਿਤ ਹੈ। ਇਸ ਸਥਾਨ ਤੇ ਇੱਕ ਲੰਬੀ ਤੇ ਭਿਆਨਕ ਲੜਾਈ ਤੋਂ ਬਾਅਦ ਇੱਕ ਦੂਜੇ ਤੇ ਸਾਂਝੇ ਹਮਲੇ ਵਿੱਚ ਦੋਵਾਂ ਯੋਧਿਆਂ ਦਾ ਸਿਰ ਕਲਮ ਕਰ ਦਿੱਤਾ ਗਿਆ। ਪਰ ਜਦੋਂ ਬਾਬਾ ਦੀਪ ਸਿੰਘ ਜੀ ਜ਼ਮੀਨ ਤੇ ਡਿੱਗ ਪਏ ਤਾਂ ਇੱਕ ਜਵਾਨ ਸਿਪਾਹੀ ਨੇ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਵਚਨ ਯਾਦ ਕਰਵਾਇਆ। ਫਿਰ ਬਾਬਾ ਦੀਪ ਸਿੰਘ ਜੀ ਤੁਰੰਤ ਉੱਠ ਕੇ ਆਪਣਾ ਸੀਸ ਖੱਬੇ ਹੱਥ ਤੇ ਰੱਖ ਕੇ ਤੇ ਸੱਜੇ ਹੱਥ ਨਾਲ ਖੰਡਾ ਤੇ ਦੋ ਧਾਰੀ ਤਲਵਾਰ ਲੈ ਕੇ ਲੜਨ ਲੱਗੇ। ਇਹ ਚਮਤਕਾਰ ਦੇਖ ਕੇ ਸਾਰੇ ਦੁਸ਼ਮਣ ਭੱਜਣ ਲੱਗ ਪਏ, ਪਰ ਬਾਬਾ ਦੀਪ ਸਿੰਘ ਜੀ ਨੇ ਆਪਣੇ ਸਿਪਾਹੀਆਂ ਸਮੇਤ ਲੜਾਈ ਜਾਰੀ ਰੱਖੀ ਤੇ ਅੰਮ੍ਰਿਤਸਰ ਪਹੁੰਚ ਕੇ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਇਆ ਤੇ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾ ਦੇ ਦੱਖਣੀ ਹਿੱਸੇ ਵਿੱਚ, ਜਿਸ ਨੂੰ ਹੁਣ ਬੁੰਗਾ ਸਾਹਿਬ ਦੀਪ ਸਿੰਘ ਕਿਹਾ ਜਾਂਦਾ ਹੈ, ਉੱਥੇ ਆਪਣਾ ਸੀਸ ਰੱਖ ਕੇ ਆਖਰੀ ਸਾਹ ਲਿਆ। ਇਹ ਸੀ ਇਤਿਹਾਸ ਬਾਬਾ ਦੀਪ ਸਿੰਘ ਜੀ ਦਾ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਤੋਂ ਅਲੱਗ ਹੋਇਆ ਸੀ। ਇਹ ਉਸ ਸਥਾਨ ਤੇ ਹੁਣ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ ਬਣਿਆ ਹੋਇਆ।
ਲਓ ਜੀ ਸੰਗਤ ਜੀ, ਮੱਥਾ ਟੇਕ ਆਏ ਹਾਂ ਅਸੀਂ। ਤੇ ਇਹ ਆ ਜੀ ਪੂਰੇ ਸੰਸਾਰ ਵਿੱਚ ਇੱਕ ਨਿਵੇਕਲੀ ਮਿਸਾਲ ਸਥਾਨ ਗੁਰਦੁਆਰਾ ਸਾਹਿਬ ਸ੍ਰੀ ਟਾਹਲਾ ਸਾਹਿਬ ਆ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਸ੍ਰੀ ਹਰਿਮੰਦਰ ਸਾਹਿਬ ਵੱਲ ਚਾਲੇ ਪਾਏ ਸੀਗੇ ਤੇ ਹਰਿਮੰਦਰ ਸਾਹਿਬ ਜਾ ਕੇ ਆਪਣਾ ਸੀਸ ਉਹਨਾਂ ਨੇ ਰੱਖਿਆ ਸੀਗਾ। ਇਹ ਅਨੋਖੀ ਮਿਸਾਲ ਜਿਹੜੀ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਆ। ਹੁਣ ਅਸੀਂ ਦੂਸਰੇ ਪਾਸੇ ਜਾ ਕੇ ਤੁਹਾਨੂੰ ਬਾਬਾ ਦੀਪ ਸਿੰਘ ਜੀ ਦਾ, ਇੱਧਰ ਡਿਸਪੈਂਸਰੀ ਆ ਫ੍ਰੀ, ਬਾਬਾ ਦੀਪ ਸਿੰਘ ਜੀ ਦਾ ਸਥਾਨ ਦਿਖਾਉਣਾ ਮੈਂ ਦੂਸਰੇ ਪਾਸੇ ਜਾ ਕੇ। ਜਾ ਸਮ ਸੁੰਦਰ ਸੁਣਾ ਨਾ ਸੂਰਾ, ਦੇਗ ਤੇਗ ਸਾਚੋ ਭਰਪੂਰਾ। ਇਹ ਆ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ। ਤੇ ਮੈਂ ਬਾਹਰੋਂ ਆ ਕੇ ਸ਼ਾਟ ਲੈ ਰਿਹਾ ਬਾਹਰ ਬਾਹਰ ਲੰਗਰ ਹਾਲ ਦੇ ਪਾਸੇ। ਤੇ ਬਹੁਤ ਸੁੰਦਰ ਤੇ ਸੋਹਣਾ ਸਥਾਨ ਹੈ। ਤੇ ਇਹੋ ਇੱਕੋ ਇੱਕ ਸਥਾਨ ਆ ਜਿਹੜਾ ਸਿੰਘਾਂ, ਜਿਹੜੇ ਮੁਗਲ ਸੀਗੇ, ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਕਹਿੰਦੇ ਦੇਖਿਆ, ਬਾਬਾ ਜੀ ਦੇ ਮੁਖੋਂ ਕਥਾ ਸੁਣਦੇ ਆ ਰਹੇ ਸੀ, ਅੱਜ ਤੱਕ ਸੁਣਦੇ ਆ ਰਹੇ ਆ ਕਿ ਜਦੋਂ ਬਾਬਾ ਜੀ ਨੇ ਸੀਸ ਤਲੀ ਤੇ ਰੱਖ ਲਿਆ ਤਾਂ ਮੁਗਲ ਭੱਜਣੇ ਸ਼ੁਰੂ ਹੋ ਗਏ ਕਿ ਇਹ ਤੇ ਜਿਹੜੇ ਸਿੰਘ ਨੇ, ਇਹ ਤੇ ਸਿਰ ਕੱਟੇ ਵੀ ਜਿਹੜੇ ਆ ਉਹ ਲੜਦੇ ਨੇ। ਤੇ ਇਹ ਸੀ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ, ਜਿਹੜਾ ਕਿ amritsar ਨੂੰ ਆਜ਼ਾਦ ਕਰਵਾਇਆ ਸੀਗਾ ਉਸ ਟਾਈਮ, ਤੇ ਸਿਰ ਲੱਥੜੇ ਕਹਿੰਦੇ ਸੀਗੇ ਸਿੰਘਾਂ ਨੂੰ। ਇਹ ਉਹ ਟਾਈਮ ਸੀਗਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੀ ਵੱਡੀ ਕੁਰਬਾਨੀ ਦਿੱਤੀ ਸੀਗੀ ਤੇ ਮੁਗਲ ਭੱਜਣਾ ਸ਼ੁਰੂ ਹੋ ਗਏ ਸੀਗੇ। ਇਹ ਹੈ ਜੀ ਉਹਨਾਂ ਦਾ ਸਥਾਨ। ਹੁਣ ਅਸੀਂ ਲੰਗਰ ਛਕਦੇ ਹਾਂ ਤੇ ਲੰਗਰ ਛਕ ਕੇ ਫਿਰ ਅਗਲੀ ਅਪਡੇਟ ਤੁਹਾਨੂੰ ਦਿੰਦੇ ਹਾਂ। ਇੱਧਰ ਆ ਜੀ ਹੁਣ ਲੰਗਰ ਹਾਲ। ਹੁਣ ਅਸੀਂ ਸਭ ਤੋਂ ਪਹਿਲੇ ਲੰਗਰ ਛਕਦੇ ਹਾਂ। ਤੇ ਲੰਗਰ ਹਾਲ ਦੀ ਇਮਾਰਤ ਵੀ ਜਿਹੜੀ ਆ ਹਲੇ ਬਣ ਰਹੀ ਆ। ਇੱਧਰ ਲੰਗਰ ਹਾਲ ਆ ਤੇ ਲੰਗਰ ਛਕ ਕੇ ਫੇਰ ਚਾਲੇ ਪੈਂਦੇ ਆ। ਇਹ ਆ ਜੀ ਜਿਹੜੀ ਇਸ ਪਾਸੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਵਾਲੀ ਨੀਲੀ ਬਿਲਡਿੰਗ ਆ। ਇੱਧਰ ਅਖੰਡ ਪਾਠ ਸਾਹਿਬ ਦੀ ਜਿਹੜੀ ਆ ਲੜੀ ਚੱਲਦੀ ਰਹਿੰਦੀ ਆ। ਇੱਧਰ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਅੱਜ ਵੀ। ਇਹ ਆ ਜੀ ਲੰਗਰ ਹਾਲ ਇੱਧਰ।
ਚਲੋ ਜੀ, ਗੁਰੂ ਦੀਆਂ ਸੰਗਤਾਂ, ਗੁਰੂ ਦਾ ਲੰਗਰ ਛਕੀਏ। ਤੇ 1 ਵੱਜ ਗਿਆ, ਸਵੇਰੇ 8 ਵਜੇ ਦਾ ਲੰਗਰ ਛਕਿਆ, ਹੁਣ ਅਸੀਂ ਲੰਗਰ ਛਕੀਏ ਤੇ ਫਿਰ ਚਾਲੇ ਪਾਈਏ। ਲਓ ਜੀ, ਬਾਬਾ ਜੀ ਸੁਰ ਸਿੰਘ ਵਾਲੇ ਬਾਬਾ ਜੀ ਅਵਤਾਰ ਸਿੰਘ ਜੀ, ਜਿਹੜੇ ਬਾਬਾ ਬਿਧੀ ਚੰਦ ਜੀ ਦੇ ਇਸ ਵੇਲੇ ਹੈੱਡ ਸੇਵਾਦਾਰ ਨੇ, ਤੇ ਬਾਬਾ ਜੀ ਦਾ ਵੀ ਦਰਸ਼ਨ ਹੋ ਗਏ ਨੇ, ਬਾਬਾ ਜੀ ਦੇ ਵੀ, ਬਾਬਾ ਜੀ ਅਵਤਾਰ ਸਿੰਘ ਜੀ। ਤੇ ਮਹਾਂਪੁਰਖਾਂ ਦੇ ਸਥਾਨਾਂ ਤੇ ਕੱਲ੍ਹ ਗਏ ਸੀਗੇ, ਕੱਲ੍ਹ ਮਹਾਂਪੁਰਖਾਂ ਦੇ ਦਰਸ਼ਨ ਨਹੀਂ ਹੋਏ ਤੇ ਕਰਮਾਂ 'ਚ ਲਿਖਿਆ ਸੀਗਾ ਕਿ ਇੱਥੇ ਮਹਾਂਪੁਰਖਾਂ ਦੇ ਦਰਸ਼ਨ ਹੋ ਜਾਣੇ ਨੇ ਅੱਜ।
ਸਿੰਘ ਵਾਲੇ ਨਹੀਂ ਦਰਸ਼ਨ ਹੋਏ ਤਾਂ ਬਾਬਾ ਦੀਪ ਸਿੰਘ ਜੀ ਦੇ ਟਾਹਲਾ ਸਾਹਿਬ ਦਾ।
ਇਹ ਸੀ ਜੀ ਬਾਬਾ ਅਵਤਾਰ ਸਿੰਘ ਜੀ, ਬਾਬਾ ਬਿਧੀ ਚੰਦ ਜੀ ਸੁਰ ਸਿੰਘ ਇਹਨਾਂ ਦਾ ਹੈੱਡਕੁਆਟਰ ਆ। ਤੇ ਬਾਬਾ ਜੀ ਦੇ ਕੱਲ੍ਹ ਉੱਥੇ ਜਦੋਂ ਪਿਛਲੀ ਵੀਡੀਓ 'ਚ ਗਏ ਸੀਗੇ ਸੁਰ ਸਿੰਘ, ਤੇ ਬਾਬਾ ਜੀ ਦੇ ਉੱਥੇ ਦਰਸ਼ਨ ਨਹੀਂ ਸੀ ਹੋਏ। ਅੱਜ ਇੱਥੇ ਬਾਬਾ ਦੀਪ ਸਿੰਘ ਜੀ ਟਾਹਲਾ ਸਾਹਿਬ ਇੱਥੇ ਕੋਈ ਸਮਾਗਮ ਸੀਗਾ, ਵਿਆਹ ਸਮਾਗਮ ਸੀ, ਉੱਥੇ ਬਾਬਾ ਜੀ ਆਏ ਹੋਏ ਸੀਗੇ ਤੇ ਇੱਥੇ ਦਰਸ਼ਨ ਹੋਏ ਨੇ। ਤੇ ਇਹ ਆ ਜੀ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ। ਇਹ ਸੀ ਜੀ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਸ੍ਰੀ ਟਾਹਲਾ ਸਾਹਿਬ, ਜਿਹੜਾ ਪਿੰਡ ਚੱਬਾ amritsar ਦੇ ਵਿੱਚ ਪੈਂਦਾ ਹੈ। ਤੇ ਇੱਥੇ ਦਰਸ਼ਨ ਕਰਨ ਆਏ ਸੀਗੇ ਤੇ ਬਹੁਤ ਵਧੀਆ ਦਰਸ਼ਨ ਹੋਏ ਨੇ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਸ੍ਰੀ ਟਾਹਲਾ ਸਾਹਿਬ। ਉਮੀਦ ਕਰਦੇ ਹਾਂ ਕਿ ਜਾਣਕਾਰੀ ਇਤਿਹਾਸ ਸੁਣਾਉਂਦਿਆਂ ਗਲਤੀਆਂ ਹੋ ਜਾਂਦੀਆਂ ਨੇ, ਭੁੱਲਾਂ ਦੀ ਮਾਫੀ ਦੇਣੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ। ਮਿਲਦੇ ਹਾਂ ਜੀ ਹੋਰ ਕਿਤੇ ਹੋਰ ਅਗਲੀ ਥਾਂ ਤੇ। ਇਸ ਤੋਂ ਅੱਗੇ ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਗੁਰਦੁਆਰਾ ਸਾਹਿਬ ਸ੍ਰੀ ਸੰਨ ਸਾਹਿਬ। ਤੇ ਲਾਈਕ, ਸ਼ੇਅਰ, ਕਮੈਂਟ ਜ਼ਿਆਦਾ ਤੋਂ ਜ਼ਿਆਦਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।